ਵਾਹਿਗੁਰੂ ਜੀ।
ਹਾਂਜੀ ਵਾਹਿਗੁਰੂ ਜੀ।
ਸਿੱਖ ਧਰਮ ਵਿੱਚ ਸਭ ਤੋਂ ਛੋਟੀ ਉਮਰ ਦੇ ਗੁਰੂ ਕਿਹੜੇ ਹਨ?
ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਦੀ ਸ਼ਖਸੀਅਤ ਸੰਬੰਧੀ ਦਸ਼ਮੇਸ਼ ਪਿਤਾ ਨੇ ਕੀ ਲਿਖਿਆ ਸੀ?
ਸ਼੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ।
ਬਾਲਾ ਪ੍ਰੀਤਮ ਕਿਸ ਗੁਰੂ ਸਾਹਿਬ ਜੀ ਨੂੰ ਕਿਹਾ ਜਾਂਦਾ ਹੈ?
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ।
ਅੱਠਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਮਾਤਾ-ਪਿਤਾ ਨਾਮ ਦੱਸੋ।
ਪਿਤਾ ਜੀ ਦਾ ਨਾਮ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ, ਮਾਤਾ ਜੀ ਦਾ ਨਾਮ ਮਾਤਾ ਕ੍ਰਿਸ਼ਨ ਕੌਰ ਜੀ।
ਮਹਾਰਾਜ ਜੀ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ ਸੀ?
ਸੰਨ ਸੋਲਾਂ ਸੌ ਛਪੰਜਾ ਈਸਵੀ ਨੂੰ ਕੀਰਤਪੁਰ ਸਾਹਿਬ ਵਿਖੇ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰਾਈ ਦੀ ਪ੍ਰਾਪਤੀ ਕਦੋਂ ਹੋਈ?
ਸੰਨ ਸੋਲਾਂ ਸੌ ਇਕਾਹਠ ਈਸਵੀ ਨੂੰ।
ਮਹਾਰਾਜ ਜੀ ਨੇ ਸਿੱਖੀ ਦੇ ਪ੍ਰਚਾਰ ਦੇ ਵਾਧੇ ਲਈ ਕਿਹੜੇ ਕਾਰਜ ਕੀਤੇ ਸੀ?
ਮਹਾਰਾਜ ਜੀ ਨੇ ਸਿੱਖੀ ਦੇ ਪ੍ਰਚਾਰਕ ਲਈ ਕਈ ਪ੍ਰਚਾਰਕ ਨਿਯੁਕਤ ਕਰਕੇ ਵੱਖ-ਵੱਖ ਥਾਵਾਂ ਤੇ ਭੇਜੇ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਿੱਲੀ ਵਿਖੇ ਕਿਸ ਦੇ ਬੁਲਾਵੇ ਤੇ ਗਏ ਸਨ?
ਦਿੱਲੀ ਦੇ ਸਿੱਖ ਸੰਗਤ ਦੇ ਬੁਲਾਵੇ ਤੇ ਗਏ ਸੀ।
ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਤੋਂ ਦਿੱਲੀ ਜਾਣ ਲੱਗਿਆ ਪਹਿਲੀ ਰਾਤ ਕਿੱਥੇ ਗੁਜ਼ਾਰੀ ਸੀ?
ਪਿੰਡ ਪੰਜੋਖਰਾ ਅੰਬਾਲਾ ਵਿਖੇ।
ਮਹਾਰਾਜ ਜੀ ਦੇ ਗੁਰੂ ਕਾਲ ਸਮੇਂ ਦਿੱਲੀ ਦਾ ਬਾਦਸ਼ਾਹ ਕੌਣ ਸੀ?
ਔਰੰਗਜ਼ੇਬ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕਿਸ ਦੇ ਆਦੇਸ਼ ਕਰਕੇ ਔਰੰਗਜ਼ੇਬ ਨੂੰ ਨਹੀਂ ਮਿਲਣਾ ਚਾਹੁੰਦੇ ਸਨ?
ਪਿਤਾ ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਆਦੇਸ਼ ਕਾਰਨ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਅੰਤਲੇ ਸਮੇਂ ਸੰਗਤ ਦੀ ਵੈਰਾਗਮਈ ਹਾਲਤ ਨੂੰ ਵੇਖ ਕੇ ਕੀ ਕਿਹਾ ਸੀ?
ਗੁਰੂ ਜੀ ਨੇ ਸੰਗਤ ਨੂੰ ਧੀਰਜ ਦਿੱਤਾ ਅਤੇ ਵਾਹਿਗੁਰੂ ਦਾ ਭਾਣਾ ਸੱਚ ਕਰਕੇ ਮੰਨਣ ਲਈ ਆਖਿਆ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕਦੋਂ ਜੋਤੀ ਜੋਤ ਸਮਾਏ ਸਨ ਤੇ ਉਹਨਾਂ ਦੀ ਕੁੱਲ ਉਮਰ ਕਿੰਨੀ ਸੀ?
ਸੰਨ ਸੋਲਾਂ ਸੌ ਚੌਂਹਠ ਈਸਵੀ ਨੂੰ, ਲਗਭਗ ਉਮਰ ਸੀਗੀ ਅੱਠ ਸਾਲ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਵਿੱਤਰ ਦੇਹ ਦਾ ਅੰਤਿਮ ਸੰਸਕਾਰ ਕਿਸ ਨਦੀ ਦੇ ਕਿਨਾਰੇ ਕੀਤਾ ਗਿਆ ਸੀ?
ਜਮਨਾ ਨਦੀ ਦੇ ਕਿਨਾਰੇ ਦਿੱਲੀ ਵਿਖੇ।
ਮਹਾਰਾਜ ਜੀ ਦੀ ਪਵਿੱਤਰ ਦੇਹ ਦੇ ਅੰਤਿਮ ਸੰਸਕਾਰ ਵਾਲੇ ਸਥਾਨ ਤੇ ਹੁਣ ਕਿਹੜਾ ਗੁਰਦੁਆਰਾ ਸਾਹਿਬ ਹੈ?
ਗੁਰਦੁਆਰਾ ਬਾਲਾ ਸਾਹਿਬ।
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਅੰਦਰ ਕਿਸ ਦੀ ਜੋਤ ਕੰਮ ਕਰ ਰਹੀ ਸੀ?
ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਕੰਮ ਕਰ ਰਹੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।